ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਗੁਰਜਿੰਦਰ ਜੀ ਤੁਹਾਡਾ।
ਜੀ ਦੋਸਤੋ, ਇੱਕ ਕੇਂਦਰ ਸਰਕਾਰ ਦਾ ਫੈਸਲਾ, ਜਿਹੜਾ ਕਿਸਾਨਾਂ ਦਾ ਫੈਸਲਾ ਤਾਂ ਨਹੀਂ ਚਲੋ ਕਹਿ ਸਕਦੇ ਆਪਾਂ ਇਸ ਨੂੰ ਕੇਂਦਰ ਸਰਕਾਰ ਦਾ ਜਾਂ ਹੋਰ, ਪਰ ਸਮੇਂ-ਸਮੇਂ ਦੇ ਉੱਪਰ ਇਹ ਗੱਲ ਚੱਲਦੀ ਰਹੀ ਹੈ ਕਿ ਕਿਸਾਨ ਜਿਹੜੇ ਹੈਗੇ ਨੇ, ਕਿਸਾਨਾਂ ਦਾ ਥੋੜ੍ਹਾ ਜਿਹਾ ਗਲ ਹੋਰ ਘੁੱਟਿਆ ਜਾਵੇ, ਹਜੇ ਕਾਸਰ ਹੈ। ਫਿਰ ਸੰਸਥਾਵਾਂ ਹੈਗੀਆਂ ਨੇ ਸਾਡੇ ਦੇਸ਼ ਦੀਆਂ, ਸੰਸਥਾਵਾਂ ਤੋਂ ਰਿਕਮੈਂਡ ਕਰਾ ਲੈਂਦੇ ਨੇ ਕਿ ਤੁਸੀਂ ਸਾਨੂੰ ਐਂ ਲਿਖ ਕੇ ਦੇ ਦਿਓ, ਅਸੀਂ ਇੰਪਲੀਮੈਂਟ ਕਰਨ ਜੋਗੇ ਅੱਗੇ ਹੋ ਜਾਵਾਂਗੇ। ਪਰਮਿੰਦਰ ਜੀ, ਸਮੇਂ-ਸਮੇਂ ਤੇ ਗੱਲ ਉੱਠਦੀ ਰਹਿੰਦੀ ਹੈ ਕਿ ਜਿਹੜੇ ਇਹੋ ਜਿਹੇ ਧੰਦੇ ਨੇ, ਇਹੋ ਜਿਹੇ ਕੰਮ ਨੇ ਜਿਹੜੇ ਇਨਕਮ ਟੈਕਸ ਤੋਂ ਬਾਹਰ ਨੇ, ਜਿਨ੍ਹਾਂ ਦੀ ਜਿਹੜੀ ਆਮਦਨ ਹੈ, ਆਮਦਨ ਦੇ ਉੱਪਰ ਕਰ ਲਾਇਆ ਜਾਵੇ, ਖਾਸ ਕਰਕੇ ਕਿਸਾਨੀ ਇਹਨਾਂ 'ਚ ਇੱਕ ਗਿਣੀ ਜਾਂਦੀ ਹੈ। ਕਦੇ ਬੀਜੇਪੀ ਆਪਣਾ ਫਰਵਰੀ ਦੇ ਵਿੱਚ ਬਜਟ ਲੈ ਕੇ ਆਉਂਦੀ ਹੈ, ਕਦੇ ਉਹ ਪੰਜ ਲੱਖ ਕਰ ਦਿੰਦੇ ਨੇ ਘਟਾ ਕੇ, ਕਦੇ ਵਧਾ ਕੇ ਸੱਤ ਲੱਖ ਕਰ ਦਿੰਦੇ ਨੇ। ਤਮਾਮ ਤਰ੍ਹਾਂ ਦੀਆਂ ਉਹਨਾਂ ਦਾ ਆਪਣਾ ਕ੍ਰਾਈਟੇਰੀਆ ਹੈਗਾ ਇਹਨੂੰ ਲੈ ਕੇ, ਪਰ ਸਮੇਂ-ਸਮੇਂ ਤੇ ਇਹ ਗੱਲ ਵੀ ਉੱਠਦੀ ਹੈ, ਜਿਵੇਂ ਹੁਣ ਆਰ ਬੀ ਆਈ ਤੋਂ ਗੱਲ ਉੱਠੀ ਹੈ ਕਿ ਕਿਉਂ ਨਾ ਟੈਕਸ ਹੀ ਲਾਤਾ ਜਾਵੇ ਕਿਸਾਨਾਂ ਦੀ ਆਮਦਨ ਦੇ ਉੱਪਰ। ਜੀ।
ਆਏ ਨਾ ਦੇਖੋ, ਜਦੋਂ ਨਵਾਂ ਬਜਟ ਹੁਣ ਆਉਣਾ ਹੈ ਨਵੇਂ ਸਾਲ 'ਚ, ਬਹੁਤ ਥੋੜੇ ਦਿਨ ਰਹਿ ਗਏ ਹੈ, ਬਜਟ ਪੇਸ਼ ਹੋਣਾ ਹੈ। ਇਕੱਤੀ ਜਨਵਰੀ ਨੂੰ ਬਜਟ ਸੈਸ਼ਨ ਸ਼ੁਰੂ ਹੋ ਰਿਹਾ, ਇੱਕ ਫਰਵਰੀ ਨੂੰ ਜਿਹੜਾ ਸੀਤਾਰਮਣ ਜਿਹੜੇ ਹੈਗੇ ਨੇ ਵਿੱਤ ਮੰਤਰੀ ਦੇਸ਼ ਦੇ, ਉਹਨਾਂ ਵੱਲੋਂ ਬਜਟ ਪੇਸ਼ ਕੀਤਾ ਜਾਣਾ। ਉਹ ਤੋਂ ਪਹਿਲਾਂ ਆਰ ਬੀ ਆਈ ਦੀ ਜਿਹੜਾ ਐਮ ਸੀ ਪੀ ਦੀ ਮੈਂਬਰ ਹੈ ਅਮੀਸ਼ਾ ਗੋਇਲ, ਉਹਦੇ ਵੱਲੋਂ ਵਕਾਲਤ ਕੀਤੀ ਜਾਈ ਹੈ ਵੀ ਜਿਹੜਾ ਕਿਸਾਨ ਨੇ ਉਹਨਾਂ ਦੇ ਉੱਤੇ ਇਨਕਮ ਤੇ, ਉਹਨਾਂ ਦੀ ਯਾਨੀ ਕਿ ਖੇਤੀਬਾੜੀ ਦੀ ਇਨਕਮ ਦੇ ਉੱਤੇ ਟੈਕਸ ਲਾਇਆ ਜਾਵੇ। ਉੱਥੇ ਇੱਕ ਨਾਲ ਸ਼ਬਦ ਜੋੜਤਾ ਕਿ ਅਮੀਰ ਕਿਸਾਨਾਂ ਦੇ ਉੱਤੇ ਟੈਕਸ, ਇਨਕਮ ਟੈਕਸ ਲਾਇਆ ਜਾਵੇ। ਹੁਣ ਹਾਲਾਂਕਿ ਕਿਸੇ ਯੋਜਨਾ ਦਾ ਨਾਂ ਨਹੀਂ ਲਿਆ ਉਹਨੇ, ਹੁਣ ਪੀਟੀਆਈ ਨਾਲ ਗੱਲ ਕਰਦੇ ਆ, ਉਹਨੇ ਗੱਲ ਕੀਤੀ ਹੈ ਕਿ ਜਿਹੜੇ ਜਿਹੜੀ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਹੈਗੀ ਆ ਜਾਂ ਪ੍ਰਧਾਨ ਮੰਤਰੀ ਜਿਹੜੀ ਕਿਸਾਨ ਸਨਮਾਨ ਨਿਧੀ ਆ, ਉਹਦੇ ਤਹਿਤ ਜਿਹੜਾ ਛੇ ਹਜ਼ਾਰ ਰੁਪਇਆ ਸਾਲਾਨਾ ਦੋ ਦੋ ਹਜ਼ਾਰ ਦੇ ਕਿਸ਼ਤਾਂ ਦੇ ਰੂਪ ਵਿੱਚ, ਤਿੰਨ ਕਿਸ਼ਤਾਂ ਦੇ ਰੂਪ ਵਿੱਚ ਜਿਹੜਾ ਕਰੋੜਾਂ ਕਿਸਾਨਾਂ ਦੇ ਕਹਿ ਰਹੇ ਆ ਉਹ ਜਾਂਦਾ ਹੈ ਬੈਂਕ ਅਕਾਊਂਟ ਦੇ ਵਿੱਚ, ਕਹਿੰਦੇ ਇਹ ਨੈਗੇਟਿਵ ਇਨਕਮ ਟੈਕਸ ਦੇ ਰੂਪ ਵਿੱਚ ਹੈਗਾ, ਤਾਂ ਇਹਦੇ ਬਦਲ ਦੇ ਵਿੱਚ ਸਰਕਾਰ ਹੈ ਜਿਹੜਾ ਉਹ ਪੋਜ਼ਿਟਿਵ ਜਿਹੜਾ ਇਨਕਮ ਟੈਕਸ ਵਸੂਲ ਕਰ ਸਕਦੀ ਹੈ। ਇਹਦੇ ਨਾਲ ਕਹਿੰਦੇ ਜਿਹੜਾ ਇਨਕਮ ਟੈਕਸ ਦੀ ਆਪਾਂ ਕਹਿ ਲਓ ਕਿ ਸਿਸਟਮ ਹੈ ਉਹ ਹੋਰ ਫੇਅਰਨੈਸ ਹੋਊਗਾ, ਹੋਰ ਵਧੀਆ ਵਾਲੇ ਪਾਸੇ ਜਾਊਗਾ। ਯਾਨੀ ਕਿ ਤੁਹਾਨੂੰ ਇਹ ਕਹਿਣਾ ਪੈ ਰਿਹਾ ਕਿ ਜਿਹੜਾ ਕੋਈ ਖੇਤੀਬਾੜੀ ਨਾਲ, ਫਸਲ ਨਾਲ, ਕਿਸੇ ਤਰੀਕੇ ਨਾਲ ਕਿਸਾਨ ਹੈ ਜਿਹੜਾ ਉਹ ਇਨਕਮ ਪ੍ਰਾਪਤ ਕਰਦਾ, ਉਹਨੂੰ ਪਹਿਲਾਂ ਇਨਕਮ ਟੈਕਸ ਤੋਂ ਛੋਟ ਦਿੱਤੀ ਜਾਂਦੀ ਰਹੀ ਆ, ਪਰ ਉਹ ਹੁਣ ਐ ਕਹਿ ਲਓ ਕਿ ਬਹੁਤ ਜਲਦ ਖੋਹ ਲਈ ਜਾਣ ਦਾ ਇੱਕ ਤਜਵੀਜ਼ ਜਿਹੜੀ ਹੈਗੀ ਉਹ ਤੁਰ ਪਈ ਹੈ, ਚਰਚਾ ਸ਼ੁਰੂ ਹੋ ਗਈ ਹੈ। ਪਰ ਬਜਟ ਦੇ ਵਿੱਚ ਕਹਿੰਦੇ ਬਹਿਸ ਵੀ ਹੋਏਗੀ ਇਸ ਗੱਲ ਤੇ, ਤੇ ਜੇ ਦਾਅ ਲੱਗਿਆ ਜਿਵੇਂ ਹੋਰ ਰੌਲੇ ਗੋਲੇ ਜੇ ਪਾ ਰੱਖੇ ਨੇ, ਅੱਧੀ ਜਨਤਾ ਤਾਂ ਉੱਧਰ ਪਾਗਲ ਕਰਤੀ ਹੈ, ਜਿਹੜਾ ਬਾਈ ਜਨਵਰੀ ਨੂੰ ਫੰਕਸ਼ਨ ਕਰਤਾ, ਉਹੀ ਨੀ ਮਹੀਨਾ ਭੂਤ ਉਤਰਨਾ, ਉਹਦੇ ਵਿੱਚ ਹੀ ਇਹਨਾਂ ਨੇ ਆਪਾਂ ਇਹ ਬਿੱਲ ਬੱਲ ਜਿਹੇ ਜਿਹੜੇ ਹੁੰਦੇ ਨੇ ਪਾਸ ਕਰ ਦੇਣੇ ਹੁੰਦਾ ਲੋਕ ਸਭਾ ਦੇ ਵਿੱਚ। ਜਿਵੇਂ ਹੁਣ ਪਿਛਲੇ ਪਿਛਲੇ ਦਿਨ ਤੁਸੀਂ ਦੇਖਿਆ ਹੀ ਆ ਕਿਵੇਂ ਲੋਕ ਸਭਾ ਦੇ ਵਿੱਚ ਕਿੱਦਾਂ ਜਿਹੜੇ ਆਵਾਜ਼ ਉਠਾਉਂਦੇ ਸੀਗੇ, ਬਾਹਰ ਕੱਢ ਕੇ ਮਾਰੇ ਆਪਣੇ ਜਿਹੜੇ ਚਾਹੀਦੇ ਸੀ ਇਹਨਾਂ ਨੂੰ ਬਿੱਲ, ਜਾਂ ਜਿੱਦਾਂ ਚਾਹੇ ਉਹ ਉਹਦਾ ਸੀਗਾ ਡਰਾਈਵਰਾਂ ਵਾਲਾ ਸੀਗਾ, ਹਿੱਟ ਐਂਡ ਰਨ ਵਾਲਾ, ਉਹ ਕੇਸ ਲੈ ਉਹ ਬਿੱਲ ਲੈ ਕੇ ਆਂਦਾ, ਜਿੱਦਾਂ ਮਤਲਬ ਇਹਨਾਂ ਨੇ ਚਾਹਿਆ ਉਵੇਂ ਕਰ ਲਿਆ। ਏਦਾਂ ਹੀ ਹੁਣ ਧੱਕਾ ਜਿਹੜਾ ਹੈਗਾ ਇੱਥੇ ਵੀ ਕਰਨਾ ਕਰ ਸਕਦੇ ਨੇ। ਇੱਕ ਬੰਦਾ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਸੰਸਥਾਵਾਂ ਦੇ ਨੁਮਾਇੰਦੇ ਖੜੇ ਕਰ ਲਏ ਜਾਂਦੇ ਆ, ਉਹਨਾਂ ਨੂੰ ਉਹਨਾਂ ਤੋਂ ਲਿਖਤੀ ਲੈ ਲੈ ਲਿਆ ਜਾਂਦਾ ਜਾਂ ਬਿਆਨ ਦਵਾ ਦਿਆ ਜਾਂਦਾ, ਕੰਮ ਉਹਦੇ ਤੇ ਪਹਿਲਾਂ ਪਿੱਛੇ ਸਰਕਾਰ ਕਰ ਰਹੀ ਹੁੰਦੀ ਹੈ। ਹੁਣ ਜੇ ਜੇ ਉਹ ਚੀਜ਼ ਨੂੰ ਰੱਖਿਆ ਜਾਵੇ ਮੁੱਖ, ਜਿਵੇਂ ਤੁਸੀਂ ਜ਼ਿਕਰ ਵੀ ਕਰ ਰਹੇ ਸੀਗੇ ਪਹਿਲਾਂ ਗੱਲਬਾਤ 'ਚ ਆਪਾਂ ਵੀ ਕਾਹਦੇ ਤੇ ਟੈਕਸ ਨਹੀਂ ਦਿੰਦਾ ਕਿਸਾਨ, ਡੀਜ਼ਲ ਤੇ ਨਹੀਂ ਦਿੰਦਾ, ਟਰੈਕਟਰ ਤੇ ਨਹੀਂ ਦਿੰਦਾ, ਮਸ਼ੀਨਰੀ ਤੇ ਨਹੀਂ ਦਿੰਦਾ, ਜਾਂ ਹੋਰ ਚਾਹੇ ਬੀਜ ਨੇ ਜਾਂ ਹੋਰ ਕੋਈ ਕੋਈ ਵੀ ਚੀਜ਼ ਖਰੀਦਣ ਜਾਂਦਾ ਤਾਂ ਉਹਦੇ ਤੇ ਟੈਕਸ ਤਾਂ ਦੇ ਰਹੀ ਹੈ, ਦੇ ਹੀ ਰਿਹਾ। ਹੁਣ ਜੇ ਉਹਨੂੰ ਦੋ ਪੈਸੇ ਦੀ ਕਿਤੋਂ ਆਮਦਨ ਹੁੰਦੀ ਹੈ ਤਾਂ ਉਹਦੇ ਤੇ ਵੀ ਟੈਕਸ ਲਾ ਦਿਓ। ਕੋਈ ਵਾਹਨ ਖਰੀਦਣਾ ਉਹਨੇ, ਚਾਹੇ ਆਪਣਾ ਪਰਸਨਲ, ਬਾਕੀ ਚਾਹੇ ਘਰੇਲੂ ਸਮਾਨ ਖਰੀਦਣਾ ਕੋਈ, ਤੇ ਚਾਹੇ ਸਕੂਟਰ ਮੋਟਰਸਾਈਕਲ ਕੁਝ ਵੀ ਖਰੀਦਣਾ, ਸਭ ਤੇ ਟੈਕਸ ਦੇ ਹੀ ਰਿਹਾ ਉਹ। ਕਿਸਾਨ ਨੂੰ ਕਿਹੜਾ ਬਾਹਰ ਰੱਖਿਆ ਹੋਇਆ ਵੀ ਟੈਕਸ ਨਹੀਂ ਦੇ ਰਿਹਾ, ਬਾਕੀ ਦੇ ਬਾਕੀ ਦੇ ਬੰਦੇ ਦੇ ਰਹੇ ਨੇ। ਤੋ ਇਨਕਮ ਦੇ ਉੱਤੇ ਜਿਹੜਾ ਹੈਗਾ ਉਹ ਉਹ ਕੱਸਣ ਜਾ ਰਹੀ ਹੈ ਸਕੰਜਾ, ਗਲਾ ਘੁੱਟਣਾ ਚਾਹੁੰਦੀ ਹੈ। ਪੰਜਾਬ ਦੇ ਵਿੱਚ ਖੇਤੀਬਾੜੀ, ਆਪਾਂ ਕਹਿ ਲਓ ਕਿ ਖੇਤੀਬਾੜੀ ਸੂਬਾ ਮੰਨਿਆ ਜਾਂਦਾ ਇਹ, ਪੰਜਾਬ ਚੋਂ ਬਗਾਵਤਾਂ ਹੋ ਰਹੀਆਂ ਨੇ ਲਗਾਤਾਰ। ਪੰਜਾਬ ਆਪਾਂ ਕਹਿ ਸਕਦੇ ਹਾਂ ਕਿ ਸੈਂਟਰ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਇਹਨੂੰ ਪਾਸੇ ਕਰਿਆ ਜਾਵੇ, ਸੈਂਟਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਗਲਤ ਨੀਤੀਆਂ ਨੇ ਜਿਹੜੀਆਂ, ਉਹਨਾਂ ਨੂੰ ਦਬਾ ਕੇ ਰੱਖਿਆ ਜਾਵੇ, ਉਹਨਾਂ ਨੂੰ ਲਾਗੂ ਨਾ ਕਰਨ ਦਿਆ ਜਾਵੇ। ਤਾਂ ਉਹਦੇ ਤਹਿਤ ਹੀ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਨੂੰ ਮੁੱਖ ਰੱਖ ਕੇ ਇਹ ਗੱਲਾਂ ਕਰੀਆਂ ਜਾ ਰਹੀਆਂ ਨੇ। ਆਪਾਂ ਆਪਣਾ ਸੂਬਾ ਪੰਜਾਬ, ਆਪਾਂ ਤਾਂ ਕਹਿ ਹੀ ਸਕਦੇ ਹਾਂ, ਸਾਡੇ ਤਾਂ ਆਪਣੇ ਆਪਣੇ ਤਾਂ ਲੋਕ ਜਿਹੜੇ ਖੇਤੀਬਾੜੀ ਤੇ ਨਿਰਭਰ ਹੈਗੇ ਹੀ ਨੇ, ਨਹੀਂ ਜਾਂ ਫਿਰ ਜਾਂ ਬਾਹਰ ਜਾ ਰਹੇ ਨੇ। ਤਾਂ ਉਹ ਚੀਜ਼ ਹੈ ਜਿਹੜੀ ਅਹ ਅਮੀਸ਼ਾ ਗੋਇਲ ਨੇ ਬਕਾਇਦਾ ਤੌਰ ਤੇ ਵਕਾਲਤ ਕਰ ਚੁੱਕੀ ਆ ਉਹ ਇਸ ਗੱਲ ਦੀ ਕਿ ਹਾਂ ਜ਼ਰੂਰੀ ਹੈ, ਲਾਇਆ ਜਾਣਾ ਚਾਹੀਦਾ।
ਜੀ
ਤਾਂ ਹੁਣ ਬਜਟ ਸੈਸ਼ਨ ਦੇ ਵਿੱਚ ਕੀ ਹੁੰਦਾ ਉਹ ਦੇਖਣ ਵਾਲਾ ਸਮਾਂ ਹੁਣ ਕੀ ਬਣਦਾ।
ਜੀ ਨਹੀਂ, ਦੇਖੋ ਇੱਕ ਗੱਲ ਹੈ ਕਿ ਜਿਹੜਾ ਕਿਸਾਨਾਂ ਦੀ ਆਮਦਨ ਤੋਂ ਟੈਕਸ ਇਕੱਠੇ ਇਕੱਠਾ ਕਰਕੇ ਪੈਸਾ ਇਕੱਠਾ ਕਰਨਾ ਇਸ ਬੀਬੀ ਨੇ, ਉਹ ਭਾਵੇਂ ਬਾਅਦ ਚ ਕਰ ਲਵੇ। ਆਰ ਬੀ ਆਈ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਤੁਹਾਡਾ ਆਰ ਬੀ ਆਈ ਦਾ ਪੈਸਾ ਮੇਹੁਲ ਚੌਕਸੀ ਲੈ ਕੇ ਭੱਜ ਗਿਆ, ਨੀਰਵ ਮੋਦੀ ਲੈ ਕੇ ਭੱਜ ਗਿਆ, ਵਿਜੇ ਮਾਲੀਆ ਲੈ ਕੇ ਭੱਜ ਗਿਆ। ਕਦੇ ਉਹਦੇ ਬਾਰੇ ਚਿੱਠੀ ਲਿਖ ਦਿਓ ਕਿ ਸਾਡੇ ਆਰ ਬੀ ਆਈ ਦੇ ਅੰਡਰ ਜਿਹੜੇ ਬੈਂਕ ਆਉਂਦੇ ਨੇ, ਆਰ ਬੀ ਆਈ ਦਾ ਜਿਹੜਾ ਪੈਸਾ ਇਹ ਲੋਕ ਨੇ, ਇਹ ਲੋਕ ਸਾਡੇ ਤੋਂ ਲੋਨ ਕਰਵਾ ਕੇ ਸਾਡੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਹਜ਼ਾਰ ਕਰੋੜ ਰੁਪਇਆ ਲੈ ਕੇ ਲੰਡਨ ਦੇ ਵਿੱਚ ਬੈਠੇ ਨੇ। ਬੀਤੇ ਕੱਲ੍ਹ ਵੀ ਬੀਜੇਪੀ ਸਰਕਾਰ ਨੇ ਕੀਤਾ ਕਿ ਅਸੀਂ ਈਡੀ, ਸੀਬੀਆਈ ਅਸੀਂ ਯੂਕੇ ਭੇਜਾਂਗੇ, ਉੱਥੋਂ ਇਹਨਾਂ ਬੰਦਿਆਂ ਨੂੰ ਲੈ ਕੇ ਆਉਣਗੇ। ਆਉਣਾ ਤਾਂ ਕਿਹੜੇ ਨੇ ਇੱਕ। ਤੇ ਤੁਸੀਂ ਚਿੱਠੀ ਲਿਖੋ ਕੇਂਦਰ ਸਰਕਾਰ ਨੂੰ ਕਿ ਤੁਸੀਂ ਕਾਰਵਾਈ ਕਰੋ, ਮੇਹੁਲ ਚੌਕਸੀ ਸਾਡੇ ਇੰਨੇ ਪੈਸੇ ਲੈ ਕੇ ਭੱਜ ਗਏ। ਹੀਰਿਆਂ ਦਾ ਕਾਰੋਬਾਰੀ ਨੀਰਵ ਮੋਦੀ ਸਾਡਾ ਇੰਨਾ ਪੈਸਾ ਲੈ ਕੇ ਭੱਜ ਗਿਆ, ਤੇ ਇਸ ਤੋਂ ਇਲਾਵਾ ਵਿਜੇ ਮਾਲੀਆ ਸਾਡਾ ਇੰਨਾ ਪੈਸਾ ਲੈ ਕੇ ਭੱਜ ਗਿਆ। ਚਿੱਠੀ ਕਦੇ ਲਿਖੀ ਤੁਸੀਂ? ਜਿਹੜਾ ਪੈਸਾ ਤੁਹਾਡੇ ਕੋਲ ਸੀ ਉਹ ਤਾਂ ਸਾਂਭਿਆ ਨਹੀਂ ਕਦੇ ਗਿਆ ਜੀ, ਜਿਹੜਾ ਪੈਸਾ ਇਹਨਾਂ ਕੋਲ ਸੀ ਪਰਮਿੰਦਰ ਜੀ ਉਹ ਤਾਂ ਸਾਂਭਿਆ ਨਹੀਂ ਗਿਆ, ਹੋਰ ਇਕੱਠਾ ਕਰਨ ਦੀ ਗੱਲ ਕਰਦੇ ਨੇ।
ਨਹੀਂ, ਇੱਕ ਹੋਰ ਵੀ ਹੈ ਨਾ, ਇਹ ਇਹ ਤਾਂ ਚਲੋ ਲੈ ਕੇ ਭੱਜ ਗਏ, ਬਾਹਰੋਂ ਬਲੈਕ ਮਨੀ ਆਉਣਾ ਸੀ ਕਿਤੇ ਗਿਆ, ਸਗੋਂ ਹੋਰ ਭਜਾ ਤੇ ਕਰਜ਼ੇ ਮਾਫ ਕਰਤੇ, ਠੀਕ ਹੈ। ਉਹ ਵੱਡੇ ਵੱਡੇ ਜਿਹੜੇ ਇਹਨਾਂ ਦੇ ਆਪਣੇ ਕਾਰਪੋਰੇਟ ਅਦਾਰੇ ਸੀਗੇ ਜਿਹੜੇ ਇਹਨਾਂ ਦੀ ਪਿੱਠ ਤੇ ਖੜੇ ਨੇ, ਉਹਨਾਂ ਦੇ ਕਰਜ਼ੇ ਮਾਫ ਕਰਤੇ। ਹੋਰ ਵੱਡੀ ਗੱਲ ਇਹ ਹੈ ਕਿ ਜਿਹੜਾ ਤੁਸੀਂ ਕਟੌਤੀਆਂ ਕਰਨੀਆਂ ਨੇ, ਉਹ ਜਿਹੜਾ ਪੋਲੀਟੀਸ਼ੀਅਨਾਂ ਨੂੰ ਤੁਸੀਂ ਫ੍ਰੀ ਫੰਡ ਦਿੰਦੇ ਹੋ, ਲੱਖਾਂ ਦਾ ਤੇਲ ਫੂਕ ਦਿੰਦੇ ਆ, ਹੋਰ ਸਹੂਲਤਾਂ ਫਾਲਤੂ ਦੀਆਂ ਦਿੱਤੀਆਂ ਹੋਈਆਂ ਨੇ, ਉਹਨਾਂ ਦੀ ਸਿਕਿਉਰਿਟੀਆਂ ਤੇ ਖਰਚਾ ਕਰ ਰੱਖਿਆ, ਉਹ ਬੰਦ ਕਰੋ।
ਇਹ ਤਾਂ ਪਰਮਿੰਦਰ ਜੀ ਦੇਸ਼ ਦੇ ਸਿਆਸਤਦਾਨ ਕਹਿੰਦੇ ਨੇ ਨਾ ਕਿ ਜਦੋਂ ਸਾਡੀਆਂ ਲਿਸਟਾਂ ਜਾਰੀ ਹੋਈਆਂ ਸੀ ਕਿ ਕਿਸੇ ਦੇ ਖਾਤੇ ਦੇ ਵਿੱਚ ਤੀਹ ਕਰੋੜ ਹੈ, ਕਿਸੇ ਦੇ ਖਾਤੇ ਦੇ ਵਿੱਚ ਪੰਜਾਹ ਕਰੋੜ ਹੈ, ਉਹ ਕਹਿੰਦੇ ਗ੍ਰਿਫਤਾਰ ਕਰੋ ਸਾਨੂੰ, ਸਾਡਾ ਜਿਹੜਾ ਪੈਸਾ ਸਾਨੂੰ ਦਿਖਾਓ, ਸਾਡਾ ਪੈਸਾ ਕਿੱਥੇ ਪਿਆ ਤੇ ਲਿਆ ਕੇ ਦਿਓ ਸਾਨੂੰ ਪੈਸਾ, ਜਿਹੜੀ ਮਰਜ਼ੀ ਜੇਲ੍ਹ ਦੇ ਵਿੱਚ ਸੁੱਟ ਦਿਓ। ਤੇ ਆਹ ਚੀਜ਼ਾਂ ਨੇ ਨਾ ਅੱਜ ਤੱਕ ਸਵਿਸ ਬੈਂਕ ਦੇ ਵਿੱਚੋਂ ਕੀ ਆਉਣਾ, ਤੁਸੀਂ ਪੰਦਰਾਂ ਲੱਖ ਦਾ ਜ਼ਿਕਰ ਕਰ ਰਹੇ ਹੋ। ਸੋ ਪਰਮਿੰਦਰ ਜੀ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਵਿੱਚ ਸਾਂਝ ਪਾਉਣ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਆਪਣੇ ਵਿਚਾਰ, ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਨਾ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ।